ਦਰਸ਼ਨ ਕੋ ਹੋ ਰਹੇ ਆ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਇਹ ਅਸੀਂ ਜੀਵਨਪੰਦੇ ਇੱਤੇ ਕੀ ਗੱਲ ਹੋਈ ਸਾਰੀ ਗੱਲ ਜੀ ਕੋਈ ਵੀ ਨਹੀਂ ਹੋਈ ਕੋਈ ਨਾ ਪਤਾ ਇੰਨਾ ਨਾ ਸਰਪੰਚਾਂ ਨਾਲ ਸਾਡੀ ਕੋਈ ਗੱਲ ਹੀ ਹੋ ਰਹੀ ਚਲੋ ਕਿਸੇ ਨਾ ਬਾਹਰ ਪੈਲੀ ਪੁੰਝ ਦਾ ਝਗੜਾ ਸੀ ਤੇ ਇਹ ਤੇ ਜਾਣ ਕੇ ਸਾਡੇ ਨਾਲ ਕਰਨ ਦਾ ਤੇ ਸਾਡੇ ਨੀ ਨਾ ਕੋਈ ਗੱਲ ਨਹੀਂ ਉਹਦੇ ਬੋਲ ਕੀ ਕੀਤਾ ਗਿਆ ਜੀ ਸਰਪੰਚੋ ਵਾਲਾ ਤੁਹਾਡੇ ਘਰ ਦੇ ਬਾਹਰ ਸਾਰ ਦੇ ਘਰ ਦੇ ਬਾਹਰ ਉਹਨਾਂ ਨੇ ਪਹਿਲਾਂ ਖੂਪ ਉੱਟ ਲੈ ਜੋ ਬਾਦ ਚ ਹੁਣ ਅੜਕੇ ਆਵੇ ਲੋ ਕੰਦ ਕਰ ਲਈ ਜੋ ਹੁਣ ਉਧਰਲੇ ਬੰਨੇ ਕੰਦ ਕਰਕੇ ਤੇ ਗਟਰ ਪੁੱਟਣ ਲੱਗੇ ਆ ਤੇ ਉਹ ਪਾਣੀ ਕਿੱਥੇ ਪਵੇਗਾ ਕੀ ਸਮਝਦੇ ਇਹ ਪਿੰਡ ਦੇ ਵਿੱਚ ਹੋਰ ਗਟਰ ਕਰਾਂ ਵਸੇ ਕੋ ਜਗ੍ਹਾ ਨਹੀਂ ਕੀ ਐ ਉਹ ਜਾਗਾ ਹੋ ਸਾਰੇ ਆ ਲੋਕਾਂ ਦਾ ਉਹਨਾਂ ਜਿਆ ਇਨਕੁਆਰੀ ਕੀਤੀ ਜਾਵੇ ਤੇ ਚਾਹੇ ਸਾਡਾ ਮਸਲਾ ਹੱਲ ਕੀਤਾ ਜਾਵੇ ਹਾਂ ਆ ਮੇਰੀ ਨੋ ਗਈ ਸੀ ਇੰਨਾ ਜਾ ਕੇ ਹੱਥ ਵੀ ਜੋੜੇ ਮਿੰਤਾ ਵੀ ਕੀਤੀਆਂ ਤੇ ਉਹ ਪਰ ਮੇਰੇ ਮੁੰਡੇ ਨੂੰ ਇਹ ਵੱਡੇ ਨੂੰ ਬਾਹਰ ਲਾਰਾ ਦਈ ਗਏ ਇਹ ਸਭ ਕੋ ਕਰਾਂਗੇ ਤੁਹਾਨੂੰ ਰਾਹ ਦਵਾਂਗੇ ਬਣਾ ਕੇ ਤੁਹਾਨੂੰ ਆ ਕਰਾਂਗੇ ਤੇ ਏ ਬੁੜਕੇ ਆਂਦੇ ਹੀ ਤੂੰ ਕਿਉਂ ਪੇਟ ਦੀ ਹੱਡ ਬੱਚੇ ਫੇਟਦੀ ਮੈਂ ਤਾਂ ਪਿੱਟੜਾਈ ਮੈਂ ਤਾਂ ਪਿੱਟੜਾਈ ਮੈਂ ਤਾਂ ਪਿੱਟੜਾਈ ਮੈਂ ਤਾਂ ਗਾਂ ਦਾ ਗਾਂ ਮੇਰੇ ਬੂਰੇ ਘੜੀ ਲਾਏ ਮੇਰਾ ਪਾਣੀ ਖਰਾਬ ਹੋ ਮੇਰੀ ਮਛਰ ਮੇਰੇ ਬੱਟਿਆਂ ਦੀ ਜ਼ਿੰਦਗੀ ਖਰਾਬ ਮੇਰੀ ਜ਼ਿੰਦਗੀ ਖਰਾਬ ਨੰਗਾ ਨੋਹਾਂ ਨੂੰ ਰਾਹ ਨਹੀਂ ਕੋਈ ਕੋਸ਼ਿਸ਼ ਨਹੀਂ ਸਰਕਾਰ ਨੇ ਮੰਗੇ ਕਰਦੇ ਆ ਵੀ ਇਹ ਚ ਖੂਚ ਕਾਇਆ ਜਾਣਾ ਕੰਦਾ ਚ ਕਾਇਆ ਜਾਣ ਤੇ ਨਹੀਂ ਤੇ ਫਿਰ ਸਾਰੇ ਇਨਕੁਆਰੀ ਕੀਤੀ ਜਾਵੇ ਫਿਰ ਕੋਈ ਜਿਹੜਾ ਕਰੋੜੇ ਇਹ ਜ਼ਿੰਮੇਵਾਰ ਹੋ ਸਰਪੰਚੀ ਹੋਊਗਾ ਜ਼ਿੰਮੇਵਾਰ ਹੋ ਕੋਈ ਕਿਹਦਾ ਇਹ ਸਾਡੇ ਨਾ ਹੋਣ ਦੇ ਸਾਡਾ ਬਹੁਤ ਜਿਆਦਾ ਅੰਦਾਕ ਜਦਾ ਮੈਂ ਦੱਸਾ ਵਾ ਨਸਾਫੀ ਮੰਗਦੇ ਆ ਨਸਾਫੀ ਮੰਗਦੇ ਆ ਜੋ ਬੋਲੇ ਸੋਨਰ ਪੈ ਪ੍ਰਭਾਨ ਬਾਦਿ ਮਹਾਰਾਜ ਕੀ ਜੈ ਮੈਂ ਬਾਬਾ ਬੂਟਾ ਸਿੰਘ ਸੰਗਤਪੁਰਾ ਮੇਰੀ ਜਥੇਬੰਦੀ ਗੁਰੂ ਵਾਲਮੀਕ ਧਰਮ ਸਮਾਜ ਏਕਤਾ ਉਸ ਦੇ ਮੁਖੀ ਹੋਣ ਦੇ ਨਾਤੇ ਤੇ ਸਾਡੇ ਕੋਲ ਸ਼ਿਕਾਇਤ ਗਈ ਸੀ ਪਿੰਡ ਪੰਧੇਰ ਜੀਵਨ ਜਿਸ ਦੇ ਵਿੱਚ ਐਸਸੀ ਪਰਿਵਾਰ ਆ ਜੋ ਚਮਿਆਰ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਆ ਜਰਨਲ ਕੈਟਾਗਰੀ ਦਾ ਸਰਪੰਚ ਆ ਜਿਸ ਨੇ ਉਹਨਾਂ ਦੇ ਦਰਵਾਜ਼ੇ ਦੋਵੇਂ ਹੀ ਬੰਦ ਕਰ ਦਿੱਤੇ ਦੋ ਭਰਾ ਇਕੱਠੇ ਰਹਿੰਦੇ ਸੀ ਦੋਵੇਂ ਬਾਹਰ ਰਹਿੰਦੇ ਆ ਤੇ ਉਹਨਾਂ ਦੇ ਬੱਚੇ ਇੱਥੇ ਰਹਿੰਦੇ ਆ ਤੇ ਜਾਂ ਦੋ ਔਰਤਾਂ ਰਹਿੰਦੀਆਂ ਨੇ ਇੱਕ ਬਜ਼ੁਰਗ ਮਾਤਾ ਰਹਿੰਦੀ ਆ ਤੇ ਧੱਕੇ ਦੇ ਨਾਲ ਹੀ ਨਲੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਗਾਲੀ-ਗਲੋਚ ਵੀ ਕੀਤਾ ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਜਿਹੜੇ ਗਟਰਪੋਟ ਦਿੱਤੇ ਆ ਜਿਹੜੇ ਬਹੁਤ ਹੀ ਨਿੰਦਨਯੋਗ ਆ ਸਰਪੰਚ ਜਿਹੜਾ ਆ ਪਿੰਡ ਦੀ ਮਾਂ ਹੁੰਦੀ ਆ ਉਹਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਜੇ ਪ੍ਰਮਾਤਮਾ ਨੇ ਪਾਵਰ ਦਿੱਤੀ ਆ ਤੇ ਪ੍ਰਮਾਤਮਾ ਕੋ ਵੀ ਬੜੀ ਛੇਤੀ ਲੈਂਦਾ ਆ ਸਰਪੰਚ ਨੂੰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਗਰੀਬ ਬੰਦਿਆਂ ਦੇ ਨਾਲ ਅਸੀਂ ਕੋਸ਼ਿਸ਼ ਪੂਰੀ ਫੋਲਿਆ ਵੀ ਇਹਨਾਂ ਨੂੰ ਸਾਫ਼ ਮਿਲੇ ਵੀ ਇਹ ਗੱਟਰ ਜਿਹੜੇ ਐ ਸਾਈਡ ਤੇ ਸਰਕਾਰ ਨੂੰ ਬੇਨਤੀ ਆ ਵੀ ਪਹਿਲ ਦੇ ਆਧਾਰ ਤੇ ਤੇ ਬੇਨਤੀ ਆ ਵੀ ਹਟਾਏ ਜਾਣ ਜੇ ਸਾਡੀ ਬੇਨਤੀ ਨਾ ਪ੍ਰਵਾਨ ਹੋਏਗੀ ਫਿਰ ਧਰਨੇ ਵੀ ਲਾਵਾਂਗੇ ਤੇ ਹੋ ਸਕਿਆ ਤੇ ਵੀਡੀਓ ਸਰਪੰਚ ਸੈਕਟਰੀ ਜਿਹੜੇ ਜਿਹੜੇ ਵੀ ਅਫਸਰ ਵਿੱਚ ਆਏ ਉਹ ਹਾਈ ਕੋਰਟ ਦੇਆਂ ਪੌੜੀਆਂ ਵੇਖਣਗੇ ਬਾਬਾ ਜਿਸ ਬਾਜੀ ਪੁਰਾਣੀ ਇਹਨਾਂ ਦੀ ਕੋਈ ਪ੍ਰਾਣੀ ਰੰਜਿਸ਼बाजी ਹੀ ਨਿੱਕੀਆਂ ਮੋਟੀਆਂ ਗੱਲਾਂ ਦੇ ਉੱਤੋਂ ਜੋ ਕਿ ਵੋਟਾਂ ਨਾ ਇਹਨਾਂ ਪਾਈਆਂ ਦੂਜੇ ਸਰਪੰਚ ਨੂੰ ਪਾਤੀਆਂ ਉਹ ਦੂਸਰਾ ਸਰਪੰਚ ਜਿਹੜਾ ਉਹ ਮੁੜ ਕੇ ਫੇਰ ਉਹਦੇ ਨਾਲ ਜਾ ਮਿਲਿਆ ਜਦੋਂ ਇਹ ਸਰਪੰਚ ਬਣ ਗਿਆ ਇਹਨਾਂ ਨੂੰ ਗਰੀਬਾਂ ਨੂੰ ਵਰਤਿਆ ਗਿਆ ਵੋਟਾਂ ਦੇ ਵੇਲੇ ਇਹਨਾਂ ਨੂੰ ਫੇਰ ਪਛਾਣ ਸੁੱਟਦਾ ਉਹ ਦੋਵੇਂ ਭਾਈ ਚਰੇ ਵਾਲੇ ਇਕੱਠੇ ਹੋ ਗਏ ਇਹਨਾਂ ਨੂੰ ਸਾਈਡ ਤੇ ਕਰਕੇ ਤੇ ਉਹਨਾਂ ਦੋਵਾਂ ਨੇ ਇੱਕ ਮਿਕ ਹੋ ਕੇ ਤੇ ਇਹਨਾਂ ਦੇ ਦਰਵਾਜ਼ੇ ਦੇ ਅੱਗੇ ਖੂਬਟਾ ਕੇ ਤੇ ਉਹ ਜਿਹੜਾ ਗਟਰ ਦਾ ਸਾਰਾ ਜਿਹੜਾ ਗਾਂਦਿਆ ਉਹ ਇਹਨਾਂ ਦੇ ਦਰਵਾਜ਼ੇ ਅੱਗੇ ਫੋੜਦੇ ਬਾਬੇ ਤੁਸੀਂ ਇਸ ਮਾਮਲੇ ਚ ਉੱਚ ਅਧਿਕਾਰੀ ਨੂੰ ਮਿਲੋਗੇ ਜੀ ਉੱਚ ਅਧਿਕਾਰੀ ਨੂੰ ਐਸੀ ਕਮਿਸ਼ਨ ਨੂੰ ਚਿੱਠੀ ਪਾਈ ਆ ਕਮਿਸ਼ਨ ਦੀ ਵਿజిਟ ਕਰਾਉਣ ਦੀ ਕੋਸ਼ਿਸ਼ ਆ ਵਿజిਟ ਕਰਵਾ ਕੇ ਫਿਰ ਇਹਨਾਂ ਦਾ ਕਰਵਾਵਾਂਗੇ ਹੱਲ ਧਿਆਨ ਚ ਲਿਆਉਂਦਾ ਬਾਬੇ ਕੀ ਜਿਆਦਾ ਜੀ ਬਹੁਤ ਜਿਆਦਾ ੱਤਕਾ ਮਾਦਾ ਰੋਂਦੇ ਹੀ ਉਹਦੀ ਵੀਡੀਓ ਵੱਖਰੀ ਸ਼ੈਤ ਚੱਲੇ ਜਾਂ ਨਾਲ ਚੱਲੇ ਉਹ ਐਪੇ ਉੱਚ ਅਧਿਕਾਰੀ ਵੇਖਣਗੇ ਐਸੀ ਕਮਿਸ਼ਨ ਨੂੰ ਕੱਲ ਮੈਂ ਚਿੱਠੀ WhatsApp ਕੀਤੀ ਸੀ ਐਸੀ ਕਮਿਸ਼ਨ ਨੂੰ ਧੰਨਵਾਦ ਆ ਮਹਾਰਾਜ ਉਹਨਾਂ ਦਾ ਜੇ ਉਹ ਚਿੱਠੀ ਦੇ ਇਦਾਂ WhatsApp ਦੇ ਉੱਤੇ ਇਹਨਾਂ ਦੀ ਸੁਣਵਾਈ ਕਰ ਲਨ ਤੇ ਬਹੁਤ ੱੱਕਾ ਹੋਇਆ ਆ ਨਹੀਂ ਤੇ ਅਸੀਂ ਇਚੇਚੇ ਤੌਰ ਤੇ ਉਹਨਾਂ ਨੂੰ ਮਿਲ ਕੇ ਤੇ ਇਹਨਾਂ ਦਾ ਮੈਟਰ ਧਿਆਨ ਚ ਲਿਆਵਾਂਗੇ ਤੇ ਵਿజిਟ ਕਰਾਵਾਂਗੇ ਪਾਜੀ ਮੇਰਾ ਨਾਮ ਰਾਜਵਿੰਦਰ ਕੌਰ ਆ ਤੇ ਪਿੰਡ ਦਾ ਨਾਮ ਜੀਵਨਪੰਧੇਰਾ ਤੇ ਮੈਟਰ ਇਹ ਹੀ ਆ ਕਿ ਸਰਪੰਚ ਨੇ ਸਾਡੇ ਨਾਲ ਬਹੁਤ ਜ਼ਿਆਦਾ ੱੱਕਾ ਕੀਤਾ ਵੇਖੋ ਜੀ ਸਾਡੇ ਸਾਹਮਣੇ ਵੈਡੇ ਵੈਡੇ ਖੂਬ ਬਣਾ ਦਿੱਤੇ ਆ ਉਹਦੇ ਵਿੱਚ ਸਾਰੇ ਪਿੰਡ ਦਾ ਜਿਹੜਾ ਸਿਵਲ ਦਾ ਪਾਣੀ ਸੁੱਟਣਾ ਆ ਤੇ ਸਾਨੂੰ ਇਹਦੇ ਬਹੁਤ ਜ਼ਿਆਦਾ ਮੁਸ਼ਕਲ ਆਂਦੀ ਹੈ ਸਾਨੂੰ 스멜 ਬੜੀ ਗੰਦੀ ਆਂਦੀ ਆ ਮੱਛਰ ਬੜਾ ਤੇ ਬਹੁਤ ਜ਼ਿਆਦਾ ਮਤਲਬ ਕਿ ਗੰਦਗੀ ਦਾ ਸਾਰਾ ਜੋ ਵੀ ਇੱਥੇ ਬਣਾ ਦਿੱਤਾ ਹੋਇਆ ਇਹਨਾਂ ਨੇ ਤੇ ਜੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਵੇਖੋ ਵੀ ਇਹ ਇਹ ਕੰਮ ਨਾ ਕਰੋ ਵੀ ਸਾਡੇ ਬੱਚਿਆਂ ਨੂੰ ਹੀ ਖਤਰਾ ਛੋਟੇ ਛੋਟੇ ਸਾਡੇ ਬੱਚੇ ਆ ਉਹਨਾਂ ਨੇ ਰੰਜਿਸ਼ ਕਰਕੇ ਉਹਨਾਂ ਨੇ ਸਾਡੇ ਬੂਹੇ ਦੇ ਅੱਗੋਂ ਦੀ ਕੰਧ ਕੱਢ ਦਿੱਤੀ ਆ ਤੁਹਾਨੂੰ ਸਾਨੂੰ ਭਾਜੀ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ ਸਾਨੂੰ ਜਿੱਦਣ ਜੀਐਸਪੀ ਲੈ ਕੇ ਆਏ ਪੁਟਾ ਪੁਟਾ ਨਹੀਂ ਲੱਗ ਪੇ ਤੇ ਸਾਨੂੰ ਕੋਈ ਗੱਲਬਾਤ ਨਹੀਂ ਪਤਾ ਸਾਨੂੰ ਕੁਝ ਨਹੀਂ ਦੱਸਿਆ ਇਹਨਾਂ ਬਾਰੋ-ਬਾਰੀ ਮੀਟਿੰਗਾਂ ਕੀਤੇ ਆ ਸਾਨੂੰ ਵਿੱਚ ਇਹਨਾਂ ਨੇ ਬੁਲਾਇਆ ਹੀ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਹਾਂਜੀ ਬਾਜੀ ਅਸੀਂ ਘਰ ਜਨਾਨੀਆਂ ਕੱਲੀਆਂ ਵਾਂ ਸਾਡੇ ਬੰਦੇ ਬਾਹਰ ਆ ਤੇ ਸਾਨੂੰ ਧਮਕੀਆਂ ਬਹੁਤ ਜ਼ਿਆਦਾ ਦਿੰਦੇ ਆ ਵੀ ਤੁਹਾਨੂੰ ਇਦਾਂ ਕਰ ਦੇਣਾ ਤੁਹਾਨੂੰ ਪੁੱਲ ਧੋ ਫੜਾ ਦੇਣਾ ਅਸੀਂ ਸਾਡੇ ਨਾਲ ਅਸੀਂ ਤਾਂ ਕਹਿੰਨੇ ਆ ਅਸੀਂ ਇਨਸਾਫ਼ ਦੀ ਮੰਗ ਕਰਦੇ ਆ ਤੇ ਸਾਨੂੰ ਬਹੁਤ ਯਕੀਨ ਹੈ ਇਹਨਾਂ ਤੇ ਕਿ ਸਾਨੂੰ ਇਨਸਾਫ਼ ਦਿਵਾਉਣਗੇ ਜੀ ਸਾਨੂੰ ਬਹੁਤ ਗਾਲੀ-ਗਲੋਚ ਕੀਤਾ ਮੈਂਬਰਾਂ ਨੇ ਵੀ ਨਾਲ ਮੈਂਬਰ ਵੀ ਸੀਗੇ ਨਾਲ ਸਰਪੰਚ ਸੀ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹ ਜਿਹੜੀ ਗੰਦਗੀ ਆ ਇਹ ਅੱਗੇ ਕੀਤੀ ਜਾਵੇ ਅੱਗੇ ਸਾਡੇ ਦੋ ਛੱਪੜ ਖਾਲੀ ਪਏ ਆ ਇਹਨਾਂ ਨੂੰ ਹੋਰ ਕਿਤੇ ਬਣਾਇਆ ਜਾਏ ਤੇ ਸਾਡੇ ਸਾਹਮਣੇੋਂ ਕੰਦ ਢਾਈ ਜਾਏ ਸਾਰਾ ਰਸਤਾ ਬੰਦ ਸ ਮੇਰੀ ਬੇਟੀ ਕੱਲ ਬਿਮਾਰ ਹੋ ਗਈ ਉਹਨੂੰ ਬੁਖਾਰ ਹੋਇਆ ਸੀ ਅਸੀਂ ਲੈ ਕੇ ਉਹਨੂੰ ਜਾ ਨਹੀਂ ਸਕੇ ਕਿਤੇ ਵੀ ਬਹੁਤ ਜ਼ਿਆਦਾ ਇੰਨੀ ਗੰਦੀ ਸਮੈਲ ਆਂਦੀ ਹੈ ਨਾ ਕੋਈ ਇੱਥੇ 10 ਮਿੰਟ ਖੜ੍ਹ ਨਹੀਂ ਸਕਦਾ ਇੰਨੀ ਗੰਦੀ ਸਮੈਲ ਇੱਥੇ ਸਾਰਾ ਗੰਦਾ ਪਾਣੀ ਆਂਡਿਆ ਸਜਾਤ ਨੂੰ ਵਾਸਤੇ ਜੈਵਾਲ ਮਿਕੀ ਜੀ ਹਰਨਵਾਲ ਮਿਕੀ ਜੀ ਦਲਬਾਜ ਸਿੰਘ ਮਜੀਠਾ ਜੀ ਜੋ ਕਿ ਅੱਜ ਜੀ ਅਸੀਂ ਪੰਦੇਰ ਪਿੰਡ ਆਏ ਆ ਇੱਥੇ ਇਹਨਾਂ ਦਾ ਜੀ ਪਤਾ ਲੱਗਾ ਸੀ ਵੀ ਆਪਣਾ ਇੱਥੇ ਬਹੁਤ ਤਕਾ ਕੀਤਾ ਗਿਆ ਇਹਨਾਂ ਨਾਲ ਬੀਬੀ ਚਵਾਰੀਆਂ ਬੀਬੀਆਂ ਇੱਥੇ ਰਹਿੰਦੀਆਂ ਵਾ ਇਹਨਾਂ ਦੇ ਘਰ ਵਾਲੇ ਜਿਹੜੇ ਆ ਬਾਹਰ ਰਹਿੰਦੇ ਆ ਜੀ ਤੇ ਇਹਨਾਂ ਦੇ ਮਤਲਬ ਕੋਈ ਮਤਲਬ ਦੁਖੀ ਵੀ ਮਿਲ ਕੇ ਬਿਮਾਰ ਵੀ ਆ ਜੇ ਇਹਨਾਂ ਦੇ ਦਵਾਈਦਾਰ ਨੂੰ ਲੈ ਜਾਣਾ ਉਹ ਵੀ ਰਾਹ ਨਹੀਂ ਹੈਗਾ ਜੀ ਰਾਹ ਇੱਥੇ ਬੰਦ ਕੀਤਾ ਗਿਆ ਵਾ ਜਿਹੜੀ ਇਹ ਜਿਹੜੀ ਵੀਡੀਓ ਤੇ ਸੈਕਟਰੀ ਜਿਹੜਾ ਵਾ ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਸਰਪੰਚ ਦੇ ਨਾਲ ਮਿਲ ਕੇ ਇਹ ਕੰਮ ਜਿਹੜਾ ਕਰਵਾਇਆ ਗਿਆ ਵਾ ਇਹਦੇ ਵਿੱਚ ਆਹੀ ਮੰਗ ਰੱਖਦੇ ਆ ਜੀ ਇਹਨਾਂ ਨੂੰ ਮਤਲਬ ਜਿਹੜਾ ਹੋਰ ਵੀ ਕੋਈ ਇੱਥੇ ਅਫਸਰ ਆਉਂਦਾ ਹੋਵੇ ਉਹਨੂੰ ਬਖਸ਼ਾ ਨਾ ਜਾਵੇ ਇਹ ਸਪੈੰਡ ਦੀ ਇਹੀ ਮੰਗ ਕਰਦੇ ਆ ਭਗਵੰਤਮਾਨ ਸਰਕਾਰ ਨੂੰ ਇਹੀ ਕਹਿੰਨੇ ਆ ਜੀ ਵੇਖੋ ਜੀ ਆਪਾਂ ਕਹਿੰਨੇ ਆ ਵੀ ਨਹੀਂ ਤੱਕਾ ਹੁੰਦਾ ਜੀ ਨਹੀਂ ਤੱਕਾ ਹੁੰਦਾ ਪਰ ਇਸ ਪਰਿਵਾਰ ਨਾਲ ਐਸਸੀ ਭਾਈਚਾਰੇ ਨਾਲ ਤੱਕਾ ਕਿਉਂ ਹੁੰਦਾ ਵਾ ਜੀ ਇਹਨਾਂ ਦੇ ਤਾਂ ਜਰਨਲਿਸਟ ਹੁੰਦੇ ਤੇ ਨਹੀਂ ਤੱਕਾ ਹੋਣਾ ਤੇ ਇਹਨੇ ਨਾਲ ਕਹਿੰਦਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਮੇਰਾ ਨਾਮ ਗੁਰਬਿੰਦਰ ਸਿੰਘ ਆ। ਹਾਂਜੀ ਉਹ ਜਿਹੜਾ ਅਲੀਗੇਸ਼ਨ ਲੱਗਾ ਬਿਲਕੁਲ ਨਜਾਇਜ਼ ਲਾਇਆ ਨੇ। ਕੋਈ ਇੱਥੇ ਗੱਲ ਬਾਤ ਨਹੀਂ ਹੈਗੀ। ਉਹ ਜਿੱਦਨ ਪੁੱਟਿਆ ਖੂਪ ਪੁੱਟਿਆ ਸਾਰੇ ਪਿੰਡ ਦੀ ਸਹਿਮਤੀ ਨਾਲ ਪੁੱਟਿਆ। ਸਲਾਹ ਨਾਲ ਪੁੱਟਿਆ। ਬਾਬਾ ਦੋ ਦਿਨ ਸਪੀਕਰ 'ਚ ਬੋਲਦਾ ਰਿਹਾ। ਉਸ ਤੋਂ ਬਾਅਦ ਸਾਰਾ ਨਗਰ ਇਕੱਠਾ ਹੋਇਆ ਵਾ। ਨਗਰ ਇਕੱਠਾ ਹੋ ਕੇ ਸਾਰਿਆਂ ਨੇ ਸਹਿਮਤੀ ਬਣਾਈ ਉੱਥੇ ਪੁੱਟਣ ਦੀ। ਸਹਿਮਤੀ ਬਣਾਉਣ ਤੋਂ ਵੀ 15 ਦਿਨ ਬਾਅਦ ਆਪਾਂ ਪੁੱਟਿਆ ਖੂਹ ਉੱਥੇ। ਉਸ ਦਿਨ ਜਿੱਦਨ ਖੂਹ ਪੁੱਟਿਆ, ਤਦ ਬਹੁਤ ਸਾਨੂੰ ਪੰਚਾਇਤ ਨੂੰ ਬਹੁਤ ਪੁੱਠਾ ਸਿੱਧਾ ਬੋਲੀਏ ਗਾੜੀ ਗਲੋਚ ਕੀਤਾ ਇਹਨੇ ਗੜਾ ਵਗੈਰਾ ਵੀ ਕੱਢੀਆਂ ਉਹਨਾਂ ਕੋਲ ਜੋ ਐਜੂਕੇਸ਼ਨ ਹੈਗੀ ਮੈਂ ਨਾ ਕਿ ਕੋਈ ਪਿੰਡ ਦਾ ਮੈਂਬਰ ਜਾਂ ਪੰਚਾਇਤ ਕੋਈ ਵੀ ਕਹਦੇ ਕਿ ਅਸੀਂ ਉਹਨਾਂ ਨੂੰ ਗਾੜਾ ਗੱਡੀਆਂ ਤੇ ਅਸੀਂ ਹਾਜ਼ਰ ਹਾਂ ਉਹਨਾਂ ਨੇ ਕਿਹਾ ਸਰਪੰਚ ਇਹ ਸਿਰਫ ਇਹਨਾਂ ਸਾਡਾ ਕੋ ਪੁਰਾਣਾ ਹੀ ਜਾਂ ਜੀ ਜਿੰਨਾ ਕਰਕੇ ਇਹਨਾਂ ਨੇ ਸਾਡੇ ਘਰ ਦੇ ਬਾਹਰ ਲਗਾਈ ਹੈ ਇਹ ਕਿਤੇ ਹੋਰ ਵੀ ਬਣਾਉਣਾ ਹਾਂਜੀ ਇਹ ਜਗਾ ਸ਼ਾਮਲਾ ਰਿਆ ਪਿੰਡ ਦੀ ਜੀ ਚ ਉਹਨਾਂ ਮਕਾਨ ਬਣਾਏ ਉਹ ਵੀ ਸ਼ਾਮਲਾ ਰਿਆ ਉਹਨੂੰ ਕਲੋਨੀਆਂ ਦਿੱਤੀਆਂ ਇਹਨਾਂ ਨੂੰ ਦੋ ਪਹਿਲੀ ਗੱਲ ਤੇ ਇਹਨਾਂ ਦੀਆਂ ਕਲੋਨੀਆਂ ਬੰਦੀਆਂ ਨਹੀਂ ਤੇ ਕਲੋਨੀਆਂ ਦੇ ਦਰਵਾਜ਼ੇ ਪਰਲੇ ਬੰਨੇ ਤੁਸੀਂ ਦੇਖੇ ਹੋਣੇ ਆ ਛੜ ਕੇ ਜੜੀ ਰੋਡ ਉੱਧਰ ਨੂੰ ਆ ਸਾਰੀਆਂ ਕਲੋਨੀਆਂ ਦੀ ਉੱਧਰ ਨੂੰ ਆ ਇਹਨਾਂ ਨਜਾਇਜ਼ ਕਬਜ਼ਾ ਕਰਨ ਵਾਸਤੇ ਇਹਧਰ ਨੂੰ ਦਰਵਾਜ਼ੇ ਕੱਢੇ ਉਹਨਾਂ ਕਰਕੇ ਤੇ ਡੀਸੀ ਪਹਿਲੂ ਇਹਨਾਂ ਏਡੀਸੀ ਨੂੰ ਦਰਖਾਸਤ ਦਿੱਤੀ ਕਿ ਸਾਡੇ ਬੱਚੇ ਛੋਟੇ ਆ ਮੁੜ ਕੇ ਡੀਸੀ ਸਾਹਿਬ ਨੂੰ ਦਿੱਤੀ ਹੈ ਨਾ ਉਹਨਾਂ ਨੇ ਸਾਨੂੰ ਦੂਜੀ ਕੀਤੀ ਆ ਕਿ ਉਹਨਾਂ ਨੇ ਹੁਕਮ ਕਰਤਾ ਸਾਨੂੰ ਕਿ ਤੁਸੀਂ ਇਹ ਕੰਮ ਕਰੋ ਉਹਨਾਂ ਦੇ ਹੁੰਦੀ ਆ ਜਿਹੜੇ ਮਤਲਬ ਕੰਮ ਇਹ ਸਾਰੀ ਸਹਿਮ ਤੇ ਸਰਕਾਰੀ ਸਾਰੇ ਸਰਕਾਰੀ ਸਾਰੇ ਇਹ ਸਰਕਾਰ ਦੇ ਸਰਕਾਰੀ ਕੰਮ ਹੋਇਆ ਜਿਹੜਾ ਉਹਨਾਂ ਤੁਹਾਡੇ ਤੇ ਅਲੀਗੇਸ਼ਨ ਆਇਆ ਬਿਲਕੁਲ ਗਲਤ ਹੈ ਜੀ ਹਾਂ ਜੀ ਕੰਮ ਹੋ ਰਿਹਾ ਸਰਕਾਰ ਦੀ ਨੀਤੀ ਨਾ ਪੰਚਾਇਤ ਨੀਤੀ ਨਾ ਵੀਡੀਓ ਦੀ ਨੀਤੀ ਨਾ ਸਾਰਾ ਇੱਕ ਉਹਨਾਂ ਦੀ ਸ਼ੈਂਪੀਨ ਹੀ ਕੰਮ ਹੋਣ ਲਈ ਜੋ ਵੀ ਹੋਵੇ ਕੋਈ ਰੁਕਾਵਟ ਪਾਉਂਦਾ ਹੋਵੇ ਤਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ